ਸੋ ਖਨੌਰੀ ਬਾਰਡਰ ਤੇ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਇੰਟਰਨੈਟ ਸੇਵਾਵਾਂ ਵੀ ਠੱਪ ਹੋਈਆਂ ਪਈਆਂ ਨੇ। ਜਿਹੜਾ ਲੋਕ ਨੇ ਉਹ 5 ਕਿਲੋਮੀਟਰ ਦੂਰ ਜਾ ਕੇ ਇੰਟਰਨੈਟ ਸੇਵਾਵਾਂ ਦਾ ਲਾਭ ਲੈ ਰਹੇ ਨੇ। ਉੱਥੇ ਇੱਕ ਤਸਵੀਰ ਦਿਖਾਉਂਦੇ ਹਾਂ, ਇੱਕ ਪਿਤਾ ਆਪਣੀ ਲੜਕੀ ਨੂੰ ਇੱਥੇ 5 ਕਿਲੋਮੀਟਰ ਦੂਰ ਲੈ ਕੇ ਆਇਆ ਖਨੌਰੀ ਤੋਂ, ਕਿਉਂਕਿ ਉਸ ਦੀ CA ਦੀ ਤਿਆਰੀ ਚੱਲ ਰਹੀ ਹੈ। ਸੋ ਦੇਖ ਸਕਦੇ ਹੋ ਤਸਵੀਰਾਂ, ਲੜਕੀ ਜਿਹੜੀ ਹੈਗੀ ਹੈ ਆਨਲਾਈਨ CA ਦੀ ਤਿਆਰੀ ਕਰ ਰਹੀ ਹੈ, ਪੜ੍ਹਾਈ ਕਰ ਰਹੀ ਹੈ। ਸੋ ਉਹਨਾਂ ਦੇ ਪਿਤਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਵਿਜੇ ਕੁਮਾਰ।
ਠੀਕ ਹੈ। ਕਿਹੜਾ ਪਿੰਡ ਹੈ ਜੀ ਤੁਹਾਡਾ?
ਅਸੀਂ ਘਰ ਅਸੀਂ ਖਨੌਰੀ ਤੋਂ ਆ ਜੀ।
ਠੀਕ ਹੈ। ਉੱਥੇ ਨੈਟ ਨਹੀਂ ਚੱਲ ਰਿਹਾ?
ਬਿਲਕੁਲ ਨਹੀਂ ਚੱਲ ਰਿਹਾ ਜੀ, ਮਤਲਬ ਕਿ 13 ਤਰੀਕ ਤੋਂ ਲੈ ਕੇ ਬਿਲਕੁਲ ਹੀ ਬੰਦ ਹੈ, ਕੋਈ ਨੈਟ ਚੱਲਦਾ। ਮੇਰੀ ਗੁੱਡੀ ਆ, ਇਹਦੀ ਜੀ CA ਦੀ ਪੜ੍ਹਾਈ ਆ, ਮਈ ਦੇ ਵਿੱਚ ਪੇਪਰ ਆ ਇਹਦੇ। ਅਸੀਂ ਬੜੇ ਦੁਖੀ ਹੋਏ ਪਏ ਆ, ਡੇਲੀ 3-4 ਵਾਰ ਆਉਂਦੇ ਹਾਂ ਅਸੀਂ ਇੱਥੇ, ਫਿਰ ਇੱਥੇ ਆ ਕੇ ਘੰਟਾ ਅੱਧਾ ਘੰਟਾ ਚਲਾਉਂਦੇ ਹਾਂ, ਫਿਰ ਚੱਲ ਜਾਂਦੇ ਆ।
ਇੱਥੇ ਰੇਂਜ ਆਉਂਦੀ ਹੈ ਭਾਖੜਾ ਨਦੀ ਦੇ ਕਿਨਾਰੇ?
ਇੱਥੇ ਬਹੁਤ ਘੱਟ ਹੈ ਜੀ, ਇੱਥੇ ਵੀ ਤਾਂ ਹੈਗੀ ਤਾਂ ਬਹੁਤ ਘੱਟ ਆਉਂਦੀ ਹੈ।
ਫਿਰ ਵੀ ਕੰਮ
ਹਾਂ, ਮਤਲਬ ਕਿ ਫਿਰ ਵੀ ਕੰਮ ਚੱਲ ਜਾਂਦਾ ਜੀ।
ਠੀਕ ਹੈ, ਠੀਕ ਹੈ। ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਜ਼ਿਆਦਾਤਰ ਆਪਣਾ ਕੰਮ ਹੁੰਦਾ ਉਹ ਅੱਜਕੱਲ ਇੰਟਰਨੈਟ ਦੇ ਸਿਰ ਤੇ ਹੀ ਚੱਲਦਾ ਹੈ?
ਹਾਂਜੀ। ਬਿਲਕੁਲ ਇੰਟਰਨੈਟ ਦੇ ਸਿਰ ਤੇ ਚੱਲਦਾ ਜੀ, ਬਿਲਕੁਲ ਠੱਪ ਹੋਇਆ ਪਿਆ ਜੀ। ਗੁੱਡੀ ਦੀ ਪੜ੍ਹਾਈ ਹੈ, ਮਈ ਦੇ ਪੇਪਰ ਨੇ ਇਹਦੇ।
ਜੀ ਬਿਲਕੁਲ। ਸੋ ਹੋਰ ਵੀ ਨੌਜਵਾਨ ਦੇਖ ਸਕਦੇ ਹੋ ਵੀ ਇੰਟਰਨੈਟ ਭਾਜੀ ਬੰਦ ਪਿਆ ਉਰੇ, ਸਪੈਸ਼ਲ ਆਏ ਹੋ, ਕਿੰਨੀ ਦੂਰ ਤੋਂ ਆਏ ਹੋ?
ਇੱਥੇ ਥੋੜੀ ਦੂਰ ਤੋਂ ਆ ਜਾਏ, ਕਿਲੋਮੀਟਰ ਦੂਰ ਤੋਂ ਜੀ।
ਉਰੇ ਕਿਵੇਂ ਰੇਂਜ ਆ ਰਹੀ ਹੈ?
ਵਧੀਆ ਚੱਲ ਰਿਹਾ ਜੀ ਨੈਟ।
ਅੱਛਾ, ਤੁਸੀਂ ਉੱਥੇ ਬੈਠ ਕੇ ਭਾਖੜੇ ਨਦੀ ਦੇ ਕਿਨਾਰੇ ਬੈਠ ਕੇ ਚਲਾ ਰਹੇ ਸੀ ਨੈਟ ਉੱਥੇ ਨਾ ਪਹਿਲਾਂ?
ਹਾਂਜੀ ਸਰ, ਉੱਥੇ ਚਲਾ ਰਹੇ ਸੀ।
ਠੀਕ ਹੈ, ਠੀਕ ਹੈ। ਕੀ ਕੰਮ ਕਰ ਰਹੇ ਹੋ ਫਿਰ ਨੈਟ ਤੇ?
ਕੁਛ ਨਹੀਂ ਜੀ, ਕੁਛ ਪਰਸਨਲ ਡਾਕੂਮੈਂਟ ਜੇ ਡਾਊਨਲੋਡ ਕੀਤੇ ਨੇ ਜੀ ਤੇ ਭਰਾ ਨੂੰ ਭੇਜੇ ਨੇ।
ਜੀ ਜੀ। ਕਿਵੇਂ ਦੇਖਦੇ ਹੋ ਜਿਹੜੀ ਜ਼ਿਆਦਾਤਰ ਜਿਹੜੀ ਜ਼ਿੰਦਗੀ ਹੈਗੀ ਇੰਟਰਨੈਟ ਤੇ ਨਿਰਭਰ ਹੈ ਤੇ ਇੰਟਰਨੈਟ ਸੇਵਾਵਾਂ ਠੱਪ ਹੋਈਆਂ ਪਈਆਂ ਨੇ, ਕਿੰਨਾ ਕੁ ਅਸਰ ਪੈ ਰਿਹਾ?
ਬਹੁਤ ਹੀ ਜ਼ਿਆਦਾ ਅਸਰ ਪੈ ਰਿਹਾ ਜੀ, ਬਹੁਤ ਹੀ ਕੁਛ, ਮਤਲਬ ਬਹੁਤ ਕੁਛ ਹੋ ਗਿਆ ਜੀ। ਇੰਟਰਨੈਟ ਤੋਂ ਬਿਨਾਂ ਜੀ ਵੀ ਨਹੀਂ ਲੱਗਦਾ ਜੀ ਘਰੇ ਐਵੇਂ ਬਹੁਤ ਹੀ।
ਬਿਲਕੁਲ ਦੇਖ ਸਕਦੇ ਹੋ ਨੌਜਵਾਨ ਨੇ ਜਿਹੜੇ ਇੱਥੇ ਰੇਂਜ ਆਉਂਦੀ ਹੈ, ਮੈਂ ਆਪਣੇ ਸਹਿਯੋਗੀ ਕਰਨ ਨੂੰ ਕਹੂੰਗਾ ਦਿਖਾਈ ਜਾਵੇ, ਇੰਟਰਨੈਟ ਸੇਵਾਵਾਂ ਦਾ ਜਿਹੜਾ ਇੱਥੇ ਲਾਭ ਲੈ ਰਹੇ ਨੇ। ਇਹ ਭਾਖੜਾ ਨਦੀ ਦੇ ਕਿਨਾਰੇ ਇੱਥੇ ਰੇਂਜ ਆਉਂਦੀ ਹੈ, ਖਨੌਰੀ ਤੋਂ ਇਹ ਤਕਰੀਬਨ 5 ਕਿਲੋਮੀਟਰ ਦੂਰ ਹੈ। ਸੋ ਲੜਕੀ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜੀ CA ਦੀ ਤਿਆਰੀ ਕਰ ਰਹੀ ਹੈ ਚੰਗੇ ਭਵਿੱਖ ਖਾਤਰ। ਬੇਟਾ ਰਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਿੰਮਾ ਦੇਵੀ ਹੈ।
ਜੀ, ਠੀਕ ਹੈ।
ਹਾਂਜੀ, ਔਰ ਮੈਂ CA ਦੀ ਤਿਆਰੀ ਕਰਦੀ ਹਾਂ। ਮਈ ਵਿੱਚ ਮੇਰੇ ਐਗਜ਼ਾਮ ਨੇ। ਖਨੌਰੀ ਵਿੱਚ ਨੈੱਟ ਨਾ ਆਉਣ ਕਾਰਨ ਮੈਨੂੰ ਇੰਨੀ ਦੂਰ ਆਉਣਾ ਪੈ ਰਿਹਾ ਹੈ।
ਤਕਰੀਬਨ 5-4 ਕਿਲੋਮੀਟਰ ਹੈ
ਹਾਂਜੀ, ਸਾਡੇ ਘਰ ਤੋਂ 5 ਕਿਲੋਮੀਟਰ ਪੈਂਦਾ ਉਰੇ।
ਜੀ।
ਹਾਂਜੀ।
ਡੇਲੀ ਉਰੇ ਇਹੀ ਟਾਈਮ ਆਉਣੇ ਤੁਸੀਂ?
ਨਹੀਂ ਜੀ, ਇੱਕ ਵਾਰ ਸਵੇਰੇ ਆਉਂਦੀ ਹਾਂ, ਦੁਪਹਿਰੇ ਆਉਂਦੀ ਹਾਂ, ਸ਼ਾਮ ਨੂੰ ਆਉਂਦੀ ਹਾਂ।
ਠੀਕ ਹੈ।
ਹਾਂਜੀ। ਤੇ
ਕਿਸ ਤਰ੍ਹਾਂ ਦੇਖਦੇ ਹੋ ਅੱਜਕੱਲ ਸਾਰਾ ਜੀਵਨ ਜਿਹੜਾ ਹੈਗਾ ਇੰਟਰਨੈਟ ਉੱਪਰ ਨਿਰਭਰ ਹੈਗਾ, ਕਿੰਨੀ ਕੁ ਦਿੱਕਤ ਆ ਰਹੀ ਹੈ?
ਹਾਂਜੀ, ਸਾਰਾ ਸਿਸਟਮ ਹੀ ਸਾਰਾ ਅੱਜ ਕੱਲ੍ਹ ਆਨਲਾਈਨ ਹੋ ਗਿਆ। ਮੇਰੀ ਕਲਾਸਾਂ ਸਾਰੀਆਂ ਆਨਲਾਈਨ ਨੇ। ਆ ਕੇ ਪਹਿਲਾਂ ਉਰੇ ਡਾਊਨਲੋਡ ਕਰਦੇ ਆ, ਫਿਰ ਜਾਂਦੇ ਆ ਡੇਲੀ।
ਠੀਕ ਹੈ।
ਕਿੰਨੇ ਹਫਤਾ ਹਫਤਾ 10 ਦਿਨ ਹੋ ਗਏ, ਨੈਟ ਬਿਲਕੁਲ ਹੀ ਬੰਦ ਹੈ।
ਤੁਹਾਡੇ ਹੋਰ ਫਰੈਂਡਸ ਵੀ ਇੱਥੇ ਆਉਂਦੇ ਨੇ?
ਹਾਂਜੀ, ਮੇਰੇ ਕਾਫੀ ਫਰੈਂਡਸ ਆਉਂਦੇ ਨੇ ਉਰੇ ਡੇਲੀ ਸਵੇਰੇ ਸ਼ਾਮ ਕਲਾਸਾਂ ਡਾਊਨਲੋਡ ਕਰਨ, ਫਿਰ ਉਰੋਂ ਜਾਂਦੇ ਨੇ।
ਬਿਲਕੁਲ ਦੇਖ ਸਕਦੇ ਹੋ
ਹਾਂਜੀ।
CA ਦੀ ਤਿਆਰੀ ਕਰ ਰਹੀ ਹੈ ਲੜਕੀ। ਉਹਨਾਂ ਦੇ ਇਸ ਲੜਕੀ ਦੇ ਪਿਤਾ ਇਹਨੂੰ ਰੋਜ਼ਾਨਾ ਇੱਥੇ ਲੈ ਕੇ ਆਉਂਦੇ ਨੇ ਖਨੌਰੀ ਤੋਂ 5 ਕਿਲੋਮੀਟਰ ਸਫ਼ਰ ਤੈਅ ਕਰਕੇ, ਤਾਂ ਕਿ ਲੜਕੀ ਆਪਣਾ ਚੰਗਾ ਭਵਿੱਖ ਬਣਾ ਸਕੇ, CA ਦੀ ਤਿਆਰੀ ਕਰ ਸਕੇ। ਸੋ ਹੋਰ ਵੀ ਖਨੌਰੀ ਬਾਰਡਰ ਦੀਆਂ ਹੋਰ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਮੇਰੇ ਸਹਿਯੋਗੀ ਕਰਨ ਕੁਮਾਰ ਦੇ ਨਾਲ ਮੈਂ Raju Sharma, daily post Punjabi.